ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਵਾਗਤ ਆ ਸਾਰਿਆਂ ਦਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਅੱਜ ਪਹੁੰਚੇ ਜੀ ਅਸੀਂ ਮਾਧੋਪੁਰ, ਜੋ ਕਿ ਵੀਰ ਗੇਂਦੇ ਦੇ ਫੁੱਲਾਂ ਦੀ ਖੇਤੀ ਕਰਦਾ ਹੈ। ਆਹ ਤੁਹਾਨੂੰ ਦਿਖਾ ਰਹੇ ਹਾਂ, ਤਰ੍ਹਾਂ ਤਰ੍ਹਾਂ ਦੇ ਗੇਂਦੇ ਦੇ ਫੁੱਲ ਲਾਏ ਹੋਏ ਨੇ ਵੀਰ ਨੇ। ਵਿੱਚ ਅਮਰੂਦਾਂ ਦਾ ਬਾਗ ਵੀ ਲੱਗਿਆ ਹੋਇਆ ਜੀ, ਬੂਟੇ ਲੱਗੇ ਹੋਏ ਨੇ। ਆਹ ਵੇਖ ਸਕਦੇ ਹੋ ਤੁਸੀਂ, ਸਾਰੇ ਪਾਸੇ ਗੇਂਦੇ ਦੇ ਫੁੱਲ। ਆਹ ਵੇਖ ਸਕਦੇ ਹੋ ਤੁਸੀਂ, ਤਰ੍ਹਾਂ ਤਰ੍ਹਾਂ ਦੇ ਗੇਂਦੇ ਦੇ ਫੁੱਲ ਤੇ ਫੁੱਲਾਂ ਦੀ ਤੁੜਾਈ ਵੀ ਹੋ ਰਹੀ ਹੈ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਏਂਗੇ। ਵੀਰ ਫੁੱਲ ਤੋੜ ਰਹੇ ਨੇ ਜੀ, ਦੇਖ ਸਕਦੇ ਹੋ। ਤੇ ਅਮਰੂਦ ਵੀ ਬਾਗ ਲੱਗਿਆ ਹੋਇਆ ਜੀ, ਅਮਰੂਦਾਂ ਨੂੰ ਅਮਰੂਦ ਵੀ ਲੱਗੇ ਹੋਏ ਨੇ, ਵੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਢੰਗ ਦੇ ਨਾਲ ਵੀਰ ਫੁੱਲਾਂ ਦੀ ਖੇਤੀ ਦਾ ਕੰਮ ਕਰ ਰਿਹਾ ਹੈ। ਜਿਹੜੇ ਮੇਰੇ ਵੀਰ ਕਿਸਾਨ ਫੁੱਲਾਂ ਦੀ ਖੇਤੀ ਕਰਦੇ ਨੇ, ਉਹਨਾਂ ਵਾਸਤੇ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਤੇ ਵਿੱਚ ਵੀਰ ਨੇ ਹੋਰ ਵੀ ਸਮਾਨ ਲਾਇਆ ਹੋਇਆ ਜੀ, ਉਹ ਵੀ ਦਿਖਾਉਂਦੇ ਤੁਹਾਨੂੰ। ਦੇਖ ਸਕਦੇ ਹੋ ਤੁਸੀਂ। ਕਿਉਂਕਿ ਕੰਮ ਤਾਂ ਕੋਈ ਮਰਜ਼ੀ ਹੋਵੇ, ਕੰਮ ਤੋਂ ਪੈਸੇ ਆਉਣੇ ਚਾਹੀਦੇ ਨੇ, ਕਿਉਂਕਿ ਸਾਰੇ ਬੰਦੇ ਮਿਹਨਤ ਕਰਦੇ ਨੇ। ਆਹ ਵਿੱਚ ਦੇਖ ਲਓ, ਵੀਰ ਨੇ ਛੋਲੇ ਲਾਏ ਹੋਏ ਨੇ ਜੀ, ਕਿਆਰੀਆਂ ਬਣਾ ਕੇ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ। ਵਿੱਚ ਵੀਰ ਨੇ ਲਸਣ ਵੀ ਲਾਇਆ ਹੋਇਆ ਜੀ, ਲਸਣ ਵੀ ਦਿਖਾਉਂਦੇ ਵੀਰ ਦਾ ਤੁਹਾਨੂੰ। ਆਹ ਵੀਰ ਦਾ ਲਸਣ ਵੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਢੰਗ ਦੇ ਨਾਲ ਵੀਰ ਫੁੱਲਾਂ ਦੀ ਖੇਤੀ, ਅਮਰੂਦਾਂ ਦਾ ਬਾਗ ਤੇ ਵਿੱਚ ਛੋਲਿਆਂ ਦੀ ਖੇਤੀ ਤੇ ਵਿੱਚ ਲਸਣ ਵੀ ਲਾਇਆ ਹੋਇਆ ਜੀ। ਵੀਰ ਬਹੁਤ ਮਿਹਨਤ ਕਰਦਾ ਹੈ। ਤੇ ਬਾਕੀ ਤੁਹਾਨੂੰ ਹੁਣ ਫੁੱਲਾਂ ਦੀ ਤੁੜਾਈ ਦਿਖਾ ਰਹੇ ਹਾਂ ਜੀ।
ਆਹ ਲਓ ਜੀ, ਆਹ ਵੇਖ ਸਕਦੇ ਹੋ ਤੁਸੀਂ, ਫੁੱਲ ਤੋੜ ਕੇ ਵੀਰਾਂ ਨੇ ਥੈਲਿਆਂ ਦੇ ਵਿੱਚ ਪਾ ਲਏ ਨੇ। ਸਤਿ ਸ਼੍ਰੀ ਅਕਾਲ ਭਾਜੀ। ਇਹ ਜਿਹੜੀ ਆਪਾਂ ਫੁੱਲਾਂ ਦੀ ਖੇਤੀ ਕਰੀ ਹੋਈ ਹੈ ਜੀ, ਇਹਦੇ ਫਿਰ ਜਿਹੜੇ ਹੁਣ ਤੁਸੀਂ ਫੁੱਲ ਤੋੜੇ ਆ, ਇਹਨਾਂ ਦਾ ਕੀ ਕੀ ਕਰੋਗੇ ਜੀ?
ये दुकान ਤੇ जाने हैं बाबू।
ਅੱਛਾ ਜੀ।
हाँ।
ਦੁਕਾਨ ਵਾਲੇ ਫਿਰ ਕੀ ਕਰਦੇ ਨੇ ਇਹਨਾਂ ਦਾ?
दुकान वाले परचून तो बेचते।
ਅੱਛਾ, ਵੇਚਦੇ ਨੇ।
हाँ, ब्याह शादी वाले, प्रोग्राम वाले ले जाओ।
ਠੀਕ ਹੈ ਜੀ।
हाँ।
ਤੇ ਇਹ ਕਿੰਨੀ ਕੁ ਦੇਰ ਤੋਂ ਕੰਮ ਕਰਦੇ ਜੀ ਆਪਾਂ?
अपन ने तो अभी नवा से ही शुरू करा, थोड़े दिनों से ही करा।
ਅੱਛਾ ਜੀ।
साल 2 साल, 2-1 साल से।
ਠੀਕ ਹੈ ਜੀ।
बाकी हो, अगर बंदा दिल लगा काम करा, ठीक है, दिहाड़ी बन जा अपना।
ਕਿੰਨੀ ਕੁ ਆਮਦਨ ਹੋ ਜਾਂਦੀ ਆ ਤੁਹਾਨੂੰ ਇਹਨਾਂ ਤੋਂ?
बस इसका तो जी आमदनी ठीक है इसकी, हमने अब तक रिजल्ट तो देखा नहीं इसका।
ਠੀਕ ਹੈ ਜੀ।
इसमें कितनी आमदनी हो।
ਠੀਕ ਹੈ ਜੀ।
पर अपना बाग का काम हो, नाल भी ला लिया, बाकी अपना खर्चा पानी चला जा अपना।
ਤੇ ਇਹਦੇ ਵਿੱਚ ਅਮਰੂਦਾਂ ਦੇ ਕਿੰਨੇ ਪੇੜ ਲੱਗੇ ਹੋਏ ਨੇ ਜੀ ਬਾਗ ਦੇ ਵਿੱਚ?
एक किल्ले में 160 बूटे लगे हुए हैं।
ਤੇ ਜਦੋਂ ਇਹ ਬੂਟੇ ਲਾਏ ਸੀਗੇ, ਥੱਲੇ ਕੋਈ ਖਾਦ ਵੀ ਪਾਈ ਹੋਈ ਸੀਗੀ ਤੁਸੀਂ?
हाँ, इसमें रेह पाया है।
ਅੱਛਾ, ਕਾਹਦਾ ਰੇਹ ਪਾਇਆ ਹੋਇਆ ਸੀਗਾ ਜੀ?
गोहे वाला।
ਅੱਛਾ, ਗੋਹੇ ਦਾ ਰੇਹ ਪਾਇਆ ਹੋਇਆ ਜੀ। ਅੱਛਾ, ਤੁਹਾਡਾ ਲਸਣ ਵੀ ਲਾਇਆ ਹੋਇਆ, ਛੋਲੇ ਵੀ ਲਾਏ ਹੋਏ ਨੇ।
हाँ।
ਉਹ ਤੁਹਾਡੇ ਵਧੀਆ ਹੋ ਜਾਂਦੇ ਨੇ ਜੀ?
वो तो हाँ, वो ठीक हो जा।
ਅੱਛਾ ਜੀ।
अब की बार शुरू करा काम।
ਠੀਕ ਹੈ ਜੀ।
अब का देखता है क्या होता है।
ਇਹ ਜ਼ਮੀਨ ਠੇਕੇ ਤੇ ਹੈ ਜਾਂ ਤੁਹਾਡੀ ਆਪਣੀ ਹੈ?
ना, ये ठेके पे है जी।
ਅੱਛਾ, ਇਹਦਾ ਕੀ ਠੇਕਾ ਦਿੰਦੇ ਹੋ ਜੀ?
ये फिलहाल तो अभी इसको 80,000 रुपये का किल्ला हुआ जी।
ਅੱਛਾ।
एक किल्ला गाँव है।
ਅੱਛਾ, 80,000 ਤੋਂ ਵੱਧ ਫੁੱਲਾਂ ਦੀ ਆਮਦਨ ਹੋ ਜਾਂਦੀ ਆ ਤੁਹਾਨੂੰ 80,000 ਤੋਂ ਉੱਪਰ?
इसमें सारा मिला के टोटल?
ਹਾਂਜੀ, ਹਾਂਜੀ, ਹਾਂਜੀ।
हाँ, सारा टोटल मिला के हो जा।
ਯਾਨੀ ਠੇਕਾ ਪੂਰਾ ਹੋ ਜਾਂਦਾ ਤੁਹਾਡਾ?
हाँ, हो जा।
ਠੀਕ ਹੈ ਜੀ। ਤੇ
अगर हिसाब से ठीक बन जा, दिहाड़ी भी लिकड़ जा, कभी कभी नुकसान भी रह जा।
ਠੀਕ ਹੈ।
मौसम के हिसाब से।
ਤੇ ਹੋਰ ਕੀ ਕੀ ਲਾਇਆ ਹੋਇਆ ਜੀ ਬਾਗ ਦੇ ਵਿੱਚ?
बस इसमें यही है फिलहाल, फूल है, अमरूद है, थोड़ा खाने पीने का लहसुन लाया।
ਇਹ ਜਿਹੜਾ ਤੁਸੀਂ ਅਮਰੂਦਾਂ ਦਾ ਬਾਗ ਲਾਇਆ ਵਾ, ਇਹਦੇ ਉੱਤੋਂ ਫਲ ਲਿਆ ਪਹਿਲਾਂ ਕਿ ਹਜੇ ਲੱਗਣਾ ਫਲ ਜੀ?
बस हुण पहली बार लगूगा।
ਅੱਛਾ, ਫਲ ਪਹਿਲੀ ਵਾਰ ਲੱਗਣਾ।
पहली बार लाया था अमरूद, पर पिछले बार तो घाटे में रह गया था।
ਠੀਕ ਹੈ ਜੀ।
पूर्ति नहीं हो पाई मालिक की।
ਅੱਛਾ, ਇਹ ਤੁਸੀਂ ਫੁੱਲ ਕਿੱਥੇ ਦੇ ਕੇ ਆਉਂਗੇ ਹੁਣ?
यो जाता, गोविंदगढ़ भी जाता, सरहिंद भी जाता।
ਅੱਛਾ, ਲੋਕਲ ਜੇ ਕੋਈ ਲੈਣਾ ਹੋਵੇ ਤਾਂ ਦੇ ਸਕਦੇ ਹੋ?
हाँ, लोकल भी दे दे अगर कोई लेना जा।
ਠੀਕ।
किलो, 2 किलो, 4 किलो जो हो दे दे।
ਠੀਕ ਹੈ।
हाँ।
ਬਹੁਤ ਧੰਨਵਾਦ ਭਾਜੀ ਤੁਹਾਡਾ।
इसमें कोई
ਲਓ ਜੀ, ਭਾਜੀ ਨੇ ਦਿੱਤੀ ਹੈ ਜਾਣਕਾਰੀ ਫੁੱਲਾਂ ਦੀ ਖੇਤੀ ਬਾਰੇ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਮਿਹਨਤ ਦੇ ਨਾਲ ਵੀਰ ਕੰਮ ਕਰਦੇ ਨੇ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।